ਅੱਜ 22 ਤਰੀਕ ਹੈ ਜੀ ਪਹਿਲੇ ਮਹੀਨੇ ਦੀ ਤੇ ਮਾਰਕੀਟ ਓਪਨ ਹੋਣ ਵਾਲੀ ਹੈ 3-4 ਮਿੰਟ ਤੱਕ। ਮਾਰਕੀਟ ਕਿਸ ਲੈਵਲ ਤੇ ਓਪਨ ਹੋਣ ਜਾ ਰਹੀ ਹੈ ਜੀ? 23,100 ਦੇ ਨੇੜੇ। ਇਹ ਜੋ ਲੈਵਲ ਹੈ, ਇਸ ਏਰੀਏ 'ਚ ਮਾਰਕੀਟ ਓਪਨ ਹੋਣ ਜਾ ਰਹੀ ਹੈ, ਇਸ ਰੇਂਜ ਦੇ ਵਿੱਚ। ਹੁਣ ਜੋ ਇਹ ਰੇਂਜ ਹੈ ਦੋਸਤੋ, ਇਹ ਰੇਂਜ ਹੈ CPR ਦੀ ਰੇਂਜ ਤੇ CPR ਅੱਜ ਅੱਛਾ ਖਾਸਾ ਵਾਈਡ ਹੈ, ਵੈਰੀ ਵਾਈਡ ਆਪਾਂ ਕਹਿ ਸਕਦੇ ਹਾਂ ਇਹਨੂੰ, ਬਹੁਤ ਵਾਈਡ ਜਿਹਨੂੰ ਕਹਿੰਦੇ ਆਪਾਂ। ਜਿਸ ਦਿਨ CPR ਇਸ ਤਰ੍ਹਾਂ ਬਹੁਤ ਜ਼ਿਆਦਾ ਵਾਈਡ ਹੋਵੇ ਤਾਂ ਮਾਰਕੀਟ ਦੇ ਚਾਂਸਸ ਕਾਫੀ ਜ਼ਿਆਦਾ SIDEWAYS ਰਹਿਣ ਦੇ ਹੁੰਦੇ ਨੇ, ਰਾਈਟ? ਸੋ ਇਸ ਕਰਕੇ ਆਪਾਂ ਬ੍ਰੇਕਆਊਟ ਐਂਟਰੀ ਅੱਜ ਅਵੋਇਡ ਕਰਾਂਗੇ ਤੇ ਰਿਟਰੇਸਮੈਂਟ ਜਾਂ ਰਿਵਰਸਲ ਟਾਈਪ ਐਂਟਰੀ ਆਪਾਂ ਪਲਾਨ ਕਰਾਂਗੇ। ਮੈਂ ਲੈਵਲ ਮਾਰਕ ਕੀਤਾ ਹੈ ਕੱਲ ਦਾ ਲੋ, ਨਾਰਮਲ ਲੈਵਲ ਹੈ, ਕੱਲ ਦਾ ਲੋ ਕੋਈ ਖਾਸ ਲੈਵਲ ਨਹੀਂ ਹੈਗਾ। ਕੱਲ ਦਾ ਹਾਈ ਜਿਹੜਾ ਹੈ ਉਹ ਇੱਕ ਸਟਰੋਂਗ ਸਪਲਾਈ ਜ਼ੋਨ ਹੈ, ਇਹ ਵਾਲਾ ਲੈਵਲ। ਤੇ ਇਹ ਵਾਲਾ ਜੋ ਲੈਵਲ ਮਾਰਕ ਕੀਤਾ ਹੋਇਆ, ਇਹ ਇੱਕ ਮਾਈਨਰ ਸਪਲਾਈ ਜ਼ੋਨ ਹੈ, ਕਿਉਂਕਿ ਇੱਥੋਂ ਵੀ ਇੱਕ 1.5% ਦੀ ਮੂਵਮੈਂਟ ਇੱਕੇ ਦਮ ਮਾਰਕੀਟ ਦੇ ਵਿੱਚ ਆਈ ਸੀ ਇਸ ਲੈਵਲ ਤੋਂ, ਰਾਈਟ? ਸੋ ਇਹ ਲੈਵਲ ਆਪਾਂ ਮਾਰਕ ਕੀਤੇ ਹੋਏ ਨੇ। ਸਭ ਤੋਂ ਇੰਪੋਰਟੈਂਟ ਜਿਹੜੀ ਰੇਂਜ ਹੈ ਉਹ ਇਹ 20 ਸੀ, ਅੱਜ ਦਾ ਜੋ ਵਾਈਡ CPR ਹੈ, ਇਹ ਵਾਲਾ ਜੋ ਏਰੀਆ ਹੈ, ਇਹ ਵਾਲਾ ਇੰਪੋਰਟੈਂਟ ਹੈ, ਰਾਈਟ? ਦੂਜੇ ਪਾਸੇ ਬੈਂਕ ਨਿਫਟੀ ਦੀ ਗੱਲ ਕਰੀਏ, ਬੈਂਕ ਨਿਫਟੀ ਵੀ CPR ਦੇ ਥੱਲੇ ਹੀ ਓਪਨ ਹੋ ਰਿਹਾ ਹੈ, ਉੱਪਰ CPR ਦਾ ਸਟਰੋਂਗ ਰੈਜ਼ਿਸਟੈਂਸ ਹੈ ਤੇ ਸੇਮ ਸਿਨੈਰੀਓ ਇਹਦੇ ਵਿੱਚ ਵੀ ਹੈ, CPR ਬਹੁਤ ਜ਼ਿਆਦਾ ਵਾਈਡ ਹੈ। ਸੋ ਦੋਨਾਂ ਦੇ ਜਿਹੜੇ ਚਾਂਸਸ ਨੇ ਉਹ ਅੱਜ SIDEWAYS ਰਹਿਣ ਦੇ ਕਾਫੀ ਜ਼ਿਆਦਾ ਬਣੇ ਰਹਿਣਗੇ। ਇਹ ਵਾਲਾ ਲੈਵਲ ਬੈਂਕ ਨਿਫਟੀ ਦਾ ਵੀ ਇੰਪੋਰਟੈਂਟ, ਇੱਥੋਂ ਹੀ ਬਹੁਤ ਤੇਜ਼ੀ ਨਾਲ ਫਾਲ ਆਇਆ ਸੀਗਾ। ਸੋ ਇਹ ਵੀ ਮੈਂ ਇੱਕ ਏਰੀਆ ਤੇ ਕੱਲ੍ਹ ਦਾ ਹਾਈ ਇੰਪੋਰਟੈਂਟ ਲੈਵਲ ਮਾਰਕ ਕੀਤੇ ਹੋਏ ਨੇ। ਬਾਕੀ ਮਾਰਕੀਟ ਓਪਨ ਹੁੰਦੀ ਹੈ ਜੀ, ਦੇਖਦੇ ਹਾਂ ਆਪਾਂ ਨੂੰ ਕਿੱਥੇ ਮੌਕਾ ਮਿਲਦਾ ਆਪਣੇ ਪਹਿਲੇ ਟ੍ਰੇਡ ਦਾ, ਪਹਿਲੇ ਸੈਟਅਪ ਦਾ। ਸਹੀ ਰਿਸਕ ਰਿਵਾਰਡ ਦੇ ਅਕੋਰਡਿੰਗ ਆਪਾਂ ਆਪਦਾ ਅੱਜ ਦਾ ਟ੍ਰੇਡ ਪਲਾਨ ਕਰਾਂਗੇ। ਮਾਰਕੀਟ ਓਪਨ ਹੋਈ ਨੂੰ ਜੀ 1 ਘੰਟਾ ਹੋ ਚੁੱਕਾ ਹੈ, 10:15 ਦਾ ਟਾਈਮ ਹੋ ਗਿਆ ਹੈ। ਤੇ ਜੇ ਟ੍ਰੇਡ ਦੀ ਗੱਲ ਕਰੀਏ ਤਾਂ ਆਪਾਂ ਫਿਲਹਾਲ ਕੋਈ ਵੀ ਟ੍ਰੇਡ ਨਹੀਂ ਲਿਆ। ਜਿਵੇਂ ਕਿ ਆਪਾਂ ਉਮੀਦ ਲਾ ਰਹੇ ਸੀਗੇ ਕਿ CPR ਬਹੁਤ ਵਾਈਡ ਹੈ ਤੇ ਮਾਰਕੀਟ SIDEWAYS ਰਹੇਗੀ। ਮਾਰਕੀਟ ਇੰਨੀ ਕੁ ਜ਼ਿਆਦਾ SIDEWAYS ਹੋ ਗਈ ਹੈ ਕਿ ਫਸਟ ਕੈਂਡਲ ਦਾ ਜਿਹੜਾ ਏਰੀਆ ਨਾ, ਜੋ ਲੈਂਥ ਹੈ ਫਸਟ ਕੈਂਡਲ ਦੀ, ਉਸ ਏਰੀਆ ਦੇ ਵਿੱਚ ਹੀ ਮਾਰਕੀਟ ਘੁੰਮੀ ਜਾ ਰਹੀ ਲਗਾਤਾਰ। ਤੁਸੀਂ ਵੇਖੋ ਕਿ ਇਹ ਵਾਲਾ ਜੋ ਏਰੀਆ ਹੈ, ਇਹ ਵਾਲਾ ਜੋ ਏਰੀਆ ਹੈ, ਇਹਦੇ ਵਿੱਚ ਹੀ ਮਾਰਕੀਟ ਘੁੰਮੀ ਜਾ ਰਹੀ ਲਗਾਤਾਰ, ਰਾਈਟ? ਸੋ ਇੱਥੇ ਆਪਣਾ ਕੋਈ ਸੈਟਅਪ, ਕੋਈ ਟ੍ਰੇਡ ਨਹੀਂ ਬਣਦਾ। ਮੰਨ ਲਓ ਜੇ ਆਪਾਂ ਇੱਥੇ ਟ੍ਰੇਡ ਲੈਂਦੇ ਆ ਰਿਵਰਸਲ ਟਾਈਪ ਦਾ ਕਿ ਮਾਰਕੀਟ CPR ਦੇ ਵਿੱਚ ਇੱਥੋਂ ਰਿਜੈਕਸ਼ਨ ਆਏਗੀ, ਤਾਂ ਸਟਾਪ ਲਾਸ ਆਪਣਾ ਬਹੁਤ ਵੱਡਾ ਬਣਦਾ। ਸਟਾਪ ਲਾਸ ਆਪਣਾ ਜਾਂਦਾ CPR ਦੇ ਸੈਂਟਰ ਤੋਂ ਉੱਪਰ ਬਣਦਾ ਜਾਂ CPR ਤੋਂ ਉੱਪਰ ਬਣਦਾ। ਸੋ ਇਹ ਇਸ ਤਰ੍ਹਾਂ ਆਪਣਾ ਜਿਹੜਾ ਰਿਸਕ ਰਿਵਾਰਡ ਹੈ ਉਹ ਪ੍ਰੋਪਰ ਸਹੀ ਨਹੀਂ ਰਹੇਗਾ।
ਆਪਾਂ ਵੇਟ ਕਰ ਰਹੇ ਹਾਂ ਜਾਂ ਤਾਂ ਮਾਰਕੀਟ CPR ਦੇ ਇਸ ਕਿਸੇ ਏਰੀਆ 'ਚ ਜਾ ਕੇ ਰਿਜੈਕਸ਼ਨ ਦੇਵੇ ਜਾਂ ਇਸ ਏਰੀਆ 'ਚ ਜਾ ਕੇ ਰਿਜੈਕਸ਼ਨ ਦੇਵੇ, ਰਾਈਟ, ਤੇ ਜਾਂ ਫਿਰ ਥੱਲੇ ਜਾ ਕੇ ਕੱਲ ਦੇ ਲੋ ਤੇ ਕੋਈ ਬਾਇੰਗ ਸਿਗਨਲ ਆਪਾਂ ਨੂੰ ਮਿਲੇ, ਫਿਰ ਆਪਾਂ ਸੋਚਾਂਗੇ। ਅਦਰਵਾਈਜ਼ ਇਸ ਜਗ੍ਹਾ ਦੇ ਵਿੱਚ ਆਪਣਾ ਕੋਈ ਵੀ ਟ੍ਰੇਡ ਨਹੀਂ ਬਣਦਾ। ਦੂਜੇ ਪਾਸੇ ਜੇ ਬੈਂਕ ਨਿਫਟੀ ਦੀ ਗੱਲ ਕਰੀਏ ਤਾਂ ਬੈਂਕ ਨਿਫਟੀ 'ਚ ਵੀ ਸੇਮ ਹੀ ਚੀਜ਼ ਹੈ। CPR ਤੋਂ ਰਿਜੈਕਸ਼ਨ ਲੈ ਕੇ ਥੱਲੇ ਕੱਲ ਦੇ ਲੋ ਤੋਂ ਫਿਰ ਦੁਬਾਰਾ ਬਾਇੰਗ ਆ ਗਈ ਹੈ। ਬੈਂਕ ਨਿਫਟੀ ਵੀ ਵਾਈਡ CPR ਕਰਕੇ ਇੱਕ SIDEWAYS ਬਣਿਆ ਹੋਇਆ ਹੈ। ਸੋ ਫਿਲਹਾਲ ਕਿਸੇ ਪਾਸੇ ਕੋਈ ਟ੍ਰੇਡ ਨਹੀਂ ਜੀ, ਆਪਾਂ ਵੇਟ ਕਰ ਰਹੇ ਹਾਂ ਤੇ ਵੇਟ ਹੀ ਕਰ ਸਕਦੇ ਹਾਂ। ਦੋਸਤੋ, ਤਕਰੀਬਨ 11:15 ਦਾ ਟਾਈਮ ਹੈ ਤੇ ਆਪਾਂ ਆਪਦੀ ਅੱਜ ਦੀ ਪਹਿਲੀ ਐਂਟਰੀ ਹੋਣ ਲਈ ਹੈ, 10 ਮਿੰਟ ਹੋਏ ਨੇ। ਕਿਸ ਜਗ੍ਹਾ ਤੇ ਆਪਾਂ ਐਂਟਰੀ ਲਈ ਹੈ ਦੋਸਤੋ? ਐਂਟਰੀ ਲਈ ਆਪਾਂ ਇਸ ਕੈਂਡਲ ਤੇ, ਇਸ ਜਗ੍ਹਾ 'ਚ, ਇਸ ਏਰੀਆ 'ਚ ਆਪਾਂ ਐਂਟਰੀ ਲਈ ਹੈ। ਤੁਸੀਂ ਵੇਖੋ ਕਿ ਇਹ ਜੋ ਕੰਪਲੀਟ ਜ਼ੋਨ ਬਣਿਆ ਹੋਇਆ ਸੀ, ਮਾਰਕੀਟ ਨੇ ਇਹਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਉੱਪਰਲੀ ਸਾਈਡ ਨੂੰ, ਠੀਕ ਹੈ, ਤੇ ਰਿਜੈਕਸ਼ਨ ਕਿੱਥੋਂ ਆਈ ਹੈ? CPR ਦੇ ਸੈਂਟਰ ਤੋਂ। ਇਹ ਵਾਲੀ ਜੋ ਵਿਕ ਹੈ, ਬਿਲਕੁਲ CPR centre ਤੋਂ ਰਿਜੈਕਸ਼ਨ ਆਈ ਤੇ ਦੁਬਾਰਾ ਮਾਰਕੀਟ ਫਿਰ ਉਸੇ ਜ਼ੋਨ ਦੇ ਵਿੱਚ ਆ ਗਈ। ਮਤਲਬ ਇਸ ਜ਼ੋਨ ਨੂੰ ਤੋੜ ਕੇ ਮਾਰਕੀਟ ਉੱਪਰ ਕਲੋਜ਼ ਨਹੀਂ ਕਰ ਪਾਈ, ਰਾਈਟ। ਸੋ ਇਸ CPR ਦੇ ਸੈਂਟਰ ਦੇ ਰਿਜੈਕਸ਼ਨ ਦੇ ਬੇਸ ਤੇ ਆਪਾਂ ਐਂਟਰੀ ਲਈ ਹੈ ਕਿ ਮਾਰਕੀਟ ਵੀਕ ਹੈ। ਜੇਕਰ ਮਾਰਕੀਟ ਨੇ ਉੱਪਰ ਜਾਣਾ ਹੁੰਦਾ ਤਾਂ ਸੈਂਟਰ ਵੀ ਬ੍ਰੇਕ ਹੋ ਜਾਂਦਾ ਤੇ ਇਹ ਵਾਲੀ ਕੈਂਡਲ ਉੱਪਰ ਕਲੋਜ਼ ਦਿੰਦੀ। ਸੋ ਇੱਥੋਂ ਰਿਜੈਕਸ਼ਨ ਆਈ ਹੈ ਤੇ ਰਿਜੈਕਸ਼ਨ ਹੋਣ ਤੋਂ ਬਾਅਦ ਇਹ ਇਨਗਲਫ ਕੈਂਡਲ ਬਣੀ ਹੈ। ਇਨਗਲਫ ਤੋਂ ਕੈਂਡਲ ਦੇ ਉੱਤੇ ਹੀ ਲਗਭਗ ਆਪਣੀ ਐਂਟਰੀ ਹੋਈ ਹੈ। ਤੇ ਰਹੀ ਗੱਲ ਟਾਰਗੇਟ ਦੀ, ਟਾਰਗੇਟ ਹੈ ਜੀ ਆਪਣਾ ਕੱਲ ਦਾ ਲੋ, ਕੱਲ ਦੇ ਲੋ ਦੇ ਨੇੜੇ ਇਹ ਜੋ ਏਰੀਆ ਹੈ, ਇੱਥੇ ਜੀ ਆਪਣਾ 1:2 ਪੂਰਾ ਹੋ ਜਾਏਗਾ। ਇੱਥੇ ਆਪਾਂ ਐਗਜ਼ਿਟ ਕਰ ਜਾਵਾਂਗੇ। ਜਿਵੇਂ ਮੈਂ ਤੁਹਾਨੂੰ ਦਿਖਾਉਣਾ ਕਿ ਇੱਥੇ ਆਪਾਂ ਐਂਟਰ ਹੋਏ ਹਾਂ ਤਕਰੀਬਨ ਤੇ ਇਸ ਜਗ੍ਹਾ ਤੇ ਆਪਣਾ ਸਟਾਪ ਲਾਸ ਹੈ ਤੇ 1:2 ਆਪਣਾ ਕੰਪਲੀਟ ਹੁੰਦਾ ਹੈ ਇਸ ਏਰੀਆ ਦੇ ਵਿੱਚ। ਇਹ ਵਾਲਾ ਜੋ ਏਰੀਆ, ਇੱਥੇ ਆਪਣਾ 1:2 ਕੰਪਲੀਟ ਹੁੰਦਾ ਹੈ। ਸੋ ਬਾਕੀ ਜੇਕਰ ਮਾਰਕੀਟ ਸਲੋ ਜਾਏਗੀ ਆਪਣੇ ਟ੍ਰੇਡ ਵੱਲ ਜਾਂ ਇੱਥੇ ਹੀ ਘੁੰਮੇਗੀ, ਤਾਂ ਅੱਜ ਬੁੱਧਵਾਰ ਹੋਣ ਕਰਕੇ ਕਿਤੇ ਨਾ ਕਿਤੇ ਆਪਾਂ ਨੂੰ ਪ੍ਰੀਮੀਅਮ ਡੀਕੇ ਦਾ ਲਾਭ ਜਿਹੜਾ ਉਹ ਮਿਲਦਾ ਰਹੇਗਾ। ਫਿਲਹਾਲ ਜੋ ਰਿਜੈਕਸ਼ਨ ਹੈ, ਉਹ ਆਪਣੇ ਫੇਵਰ ਦੇ ਵਿੱਚ ਪ੍ਰੋਪਰ ਨਜ਼ਰ ਆ ਰਹੀ ਹੈ ਕਿ ਕਿਤੇ ਨਾ ਕਿਤੇ ਇਹ ਜੋ CPR ਹੈ, ਇਹਨੂੰ ਬ੍ਰੇਕ ਕਰਨਾ ਮਾਰਕੀਟ ਵਾਸਤੇ ਅੱਜ ਔਖਾ ਹੋ ਜਾਏਗਾ। ਸੋ ਦੋਸਤੋ, ਫਿਲਹਾਲ ਜੋ ਮਾਰਕੀਟ ਹੈ ਆਪਣੀ ਦਿਸ਼ਾ 'ਚ ਬਣੀ ਹੋਈ ਹੈ। ਇੱਥੋਂ ਐਂਟਰੀ ਲੈਣ ਤੋਂ ਬਾਅਦ ਮਤਲਬ ਆਪਣੀ ਡਾਇਰੈਕਸ਼ਨ ਦੇ ਵਿੱਚ ਹੀ ਆਈ ਹੈ ਮਾਰਕੀਟ ਕੰਟੀਨਿਊ ਤੇ ਜੋ ਆਪਣਾ ਰਿਸਕ ਰਿਵਾਰਡ ਹੈ, ਹਾਲ ਦੀ ਘੜੀ 1:1 ਤੋਂ ਉੱਪਰ ਰਿਸਕ ਰਿਵਾਰਡ ਆਪਾਂ ਨੂੰ ਮਿਲ ਚੁੱਕਾ ਹੈ। ਤੇ ਬੁੱਧਵਾਰ ਹੋਣ ਕਰਕੇ ਜੋ 23,100 ਦੀ ਜਿਹੜੀ ਆਪਾਂ ਕਾਲ ਸੈਲ ਕੀਤੀ ਹੈ, ਉਹਦਾ ਮਤਲਬ ਪ੍ਰਾਈਸ ਵੀ ਤੇਜ਼ੀ ਨਾਲ ਡ੍ਰੌਪ ਹੋ ਰਿਹਾ, ਕਿਉਂਕਿ ਪ੍ਰੀਮੀਅਮ ਡੀਕੇ ਦਾ ਲਾਭ ਆਪਾਂ ਨੂੰ ਮਿਲਦਾ ਪਿਆ।
ਬਾਕੀ ਟਾਰਗੇਟ ਆਪਣਾ ਹਾਲੇ ਥੱਲੇ ਆ ਕਾਫੀ, 23,000 ਦੇ ਨੇੜੇ ਤੇੜੇ ਆਪਾਂ ਉਹਦਾ ਜਿਹੜਾ ਪ੍ਰੋਫਿਟ ਉਹ ਬੁੱਕ ਕਰ ਲਾਂਗੇ। ਜਿਵੇਂ ਹੀ ਮਾਰਕੀਟ 23,000 ਨੂੰ ਟੱਚ ਕਰਦੀ ਤਾਂ ਆਪਾਂ ਉਹਦਾ ਪ੍ਰੋਫਿਟ ਜਿਹੜਾ ਬੁੱਕ ਕਰਾਂਗੇ। ਥੋੜਾ ਟਾਈਮ ਜੇ ਮਾਰਕੀਟ ਇੱਥੇ ਹੋਰ ਬਿਤਾਏਗੀ ਤਾਂ ਜਿਹੜਾ ਆਪਾਂ ਉਹਦਾ ਸਟਾਪ ਲਾਸ ਹੈ ਉਹ ਐਂਟਰੀ ਪੁਆਇੰਟ ਤੇ ਟ੍ਰੇਲ ਕਰ ਦਾਂਗੇ, ਤਾਂ ਕਿ ਇੱਥੋਂ ਜੇਕਰ ਰਿਵਰਸ ਆਉਂਦਾ ਤਾਂ ਆਪਣਾ ਜਿਹੜਾ ਮਤਲਬ ਡੇ ਆ ਉਹ ਲਾਸ 'ਚ ਬੰਦ ਨਾ ਹੋਵੇ। ਦੂਜੇ ਪਾਸੇ ਜੇ ਬੈਂਕ ਨਿਫਟੀ ਦੀ ਗੱਲ ਕਰੀਏ ਤਾਂ ਬੈਂਕ ਨਿਫਟੀ ਨੇ ਵੀ ਜੋ ਕੱਲ ਦਾ ਲੋ ਹੈ ਉਹਦਾ ਬ੍ਰੇਕਆਊਟ ਦਿੱਤਾ ਹੈ ਤੇ ਬੈਂਕ ਨਿਫਟੀ ਵੀ CPR ਤੋਂ ਰਿਜੈਕਸ਼ਨ ਲੈ ਕੇ ਹੀ ਥੱਲੇ ਨੂੰ ਸਲੋਲੀ ਸਲੋਲੀ ਵਧ ਰਿਹਾ ਹੈ। ਸੋ ਦੋਨੇ ਜਿਹੜੇ ਇੰਡੈਕਸ ਨੇ, ਜਿਹੜੀ ਉਹ ਵੀਕਨੈਸ ਹੈ ਉਹ ਕੰਟੀਨਿਊ ਬਣੀ ਹੋਈ ਹੈ। ਬਾਕੀ ਦੇਖਦੇ ਹਾਂ ਮਾਰਕੀਟ ਆਪਣੇ ਟਾਰਗੇਟ ਤੱਕ ਜਾਂਦੀ ਕਿ ਨਹੀਂ ਜਾਂਦੀ। ਫਿਲਹਾਲ ਆਪਾਂ ਇੱਕ ਅੱਛੇ ਖਾਸੇ ਪ੍ਰੋਫਿਟ ਦੇ ਵਿੱਚ ਆ। ਜੇਕਰ ਇੱਥੇ ਮਾਰਕੀਟ ਸਲੋਲੀ ਹੀ ਜਾਏਗੀ ਤਾਂ ਪ੍ਰੀਮੀਅਮ ਡੀਕੇ ਦਾ ਲਾਭ ਆਪਾਂ ਨੂੰ ਮਿਲਦਾ ਰਹੇਗਾ, ਤੇ ਜੇਕਰ ਇੱਥੋਂ ਰਿਵਰਸ ਹੁੰਦਾ ਕਿ ਉੱਤੇ SIDEWAYS ਹੁੰਦੀ ਹੈ ਤਾਂ ਆਪਾਂ ਆਪਦਾ ਸਟਾਪ ਲਾਸ ਟ੍ਰੇਲ ਜ਼ਰੂਰ ਕਰਾਂਗੇ, ਤਾਂ ਕਿ ਆਪਣਾ ਜਿਹੜਾ ਮਤਲਬ ਠੀਕ ਠਾਕ ਪ੍ਰੋਫਿਟ ਹੋਣ ਤੋਂ ਬਾਅਦ ਆਪਾਂ ਲਾਸ 'ਚ ਡੀਕਲੋਜ਼ ਨਾ ਕਰੀਏ। ਸੋ ਦੋਸਤੋ, ਟਾਈਮ ਹੋ ਗਿਆ ਜੀ 12:10 ਤੇ ਜੋ ਆਪਾਂ 23 ਜਨਵਰੀ ਦੀ 23,100 ਦੀ ਜਿਹੜੀ ਕਾਲ ਸੈੱਲ ਕੀਤੀ ਸੀ 100 ਰੁਪਏ ਤੇ, ਉਹਦਾ ਇਸ ਟਾਈਮ ਪ੍ਰਾਈਸ ਹੈ 52, ਨੀਅਰ ਅਬਾਊਟ 51, 49 ਪੁਆਇੰਟ ਦਾ ਜਿਹੜਾ ਆਪਾਂ ਨੂੰ ਇਸ ਟਾਈਮ ਪ੍ਰੋਫਿਟ ਸ਼ੋ ਹੋ ਰਿਹਾ, ਰਾਈਟ। ਦੂਜੇ ਪਾਸੇ ਜੇ ਨਿਫਟੀ ਦੀ ਗੱਲ ਕਰੀਏ ਤਾਂ ਨਿਫਟੀ 'ਚ ਜੋ ਆਪਾਂ ਟਾਰਗੇਟ ਡਿਸਾਈਡ ਕੀਤਾ ਐਗਜ਼ਿਟ ਕਰਨ ਦਾ, ਉਹ ਆਪਣਾ 23,000 ਦਾ ਲੈਵਲ, ਤੇ ਮਾਰਕੀਟ 23,017 18 ਦੇ ਨੇੜੇ ਤੇੜੇ ਇਸ ਟਾਈਮ ਟ੍ਰੇਡ ਕਰ ਰਹੀ ਹੈ। ਪ੍ਰੀਮੀਅਮ ਡੀਕੇ ਦਾ ਲਾਭ ਮਿਲ ਰਿਹਾ ਹੈ, ਮਾਰਕੀਟ ਸਲੋਲੀ ਸਲੋਲੀ ਆਪਣੀ ਡਾਇਰੈਕਸ਼ਨ ਵੱਲ ਆ ਰਹੀ ਹੈ, ਰਾਈਟ। ਜੇਕਰ ਤੇਜ਼ ਆਏਗੀ ਤਾਂ ਕਿਤੇ ਨਾ ਕਿਤੇ ਪ੍ਰੀਮੀਅਮ ਓਨਾ ਤੇਜ਼ੀ ਨਾਲ ਡੀਕੇ ਨਹੀਂ ਹੁੰਦਾ। ਜੇਕਰ ਸਲੋ ਆਵੇ ਤਾਂ ਐਕਸਪਾਇਰੀ ਜੇਕਰ ਨੇੜੇ ਹੋਵੇ ਤਾਂ ਪ੍ਰੀਮੀਅਮ ਡੀਕੇ ਕਾਫੀ ਤੇਜ਼ੀ ਨਾਲ ਹੁੰਦਾ। ਸੋ ਇਸ ਟਾਈਮ ਜਿਹੜਾ 51 ਵੈਲਿਊ ਹੈ, ਨੀਅਰ ਅਬਾਊਟ 50 ਹੈ ਵੈਲਿਊ, ਜੋ ਆਪਾਂ 23,100 ਦੀ ਜਿਹੜੀ ਕਾਲ ਜਿਹੜੀ ਆਪਾਂ ਸੈੱਲ ਕੀਤੀ ਹੋਈ ਹੈ, ਤੇ ਜੋ ਆਪਣਾ ਸਟਾਪ ਲਾਸ ਹੈ ਉਹ ਆਪਾਂ ਐਂਟਰੀ ਲੈਵਲ ਤੇ ਕਰਤਾ ਹੈ, ਮਤਲਬ 100 ਤੇ ਆਪਾਂ ਸੈੱਲ ਕੀਤੀ ਸੀ ਤੇ 100 ਹੀ ਕਰਤਾ ਆਪਾਂ ਨੂੰ। ਜੇਕਰ ਹੁਣ ਮਾਰਕੀਟ ਟੇਲ ਕਰਦੀ ਹੈ, ਰਿਵਰਸ ਕਰਦੀ ਹੈ ਇੱਥੋਂ ਬਾਈ ਚਾਂਸ, ਤਾਂ ਆਪਾਂ ਲਾਸ 'ਚ ਬੰਦ ਨਹੀਂ ਹੋਵਾਂਗੇ, ਨੋ ਪ੍ਰੋਫਿਟ ਨੋ ਲਾਸ 'ਚ ਬੰਦ ਹੋਵਾਂਗੇ। ਤੇ ਜੇਕਰ ਆਪਣੀ ਡਾਇਰੈਕਸ਼ਨ 'ਚ ਜਾਂਦੀ ਰਹੀ ਤਾਂ ਫਿਰ ਆਪਣਾ ਟਾਰਗੇਟ 23,000 ਦੇ ਲੈਵਲ ਤੇ ਆਪਾਂ ਐਗਜ਼ਿਟ ਕਰ ਜਾਵਾਂਗੇ। ਸੋ ਦੋਸਤੋ, 12:23 ਹੋ ਗਏ ਨੇ ਤੇ ਮੈਂ ਆਪਦੇ ਟ੍ਰੇਡ ਦੇ ਵਿੱਚੋਂ ਨਾ ਬਾਹਰ ਨਿਕਲ ਚੁੱਕਾ। ਮੈਂ ਵੇਟ ਨਹੀਂ ਕੀਤੀ 23,000 ਦੀ, ਪਹਿਲਾਂ ਹੀ ਬਾਹਰ ਨਿਕਲ ਗਿਆ। ਉਹਦਾ ਕਾਰਨ ਮੈਂ ਦੱਸਦਾ ਕੀ ਕਾਰਨ ਹੈ ਕਿਉਂ ਬਾਹਰ ਨਿਕਲ ਗਿਆ। ਕਿਉਂਕਿ ਦੋਸਤੋ, ਮੈਂ ਜਦੋਂ ਇੱਥੇ ਐਂਟਰੀ ਲਈ ਸੀ ਨਾ, ਤੇ ਇਸ ਜਗ੍ਹਾ ਤੇ ਸਟਾਪ ਲਾਸ ਸੀ ਮੇਰਾ, ਤੇ ਆਪਸ਼ਨ ਦੇ ਹਿਸਾਬ ਨਾਲ ਜੋ ਮੇਰਾ ਸਟਾਪ ਲਾਸ ਸੀ ਉਹ ਸੀ 22 ਪੁਆਇੰਟ ਦਾ, ਰਾਈਟ, ਸਟਾਪ ਲਾਸ। ਤੇ ਹੁਣ ਮੈਨੂੰ ਜਦੋਂ ਨੀਅਰ ਅਬਾਊਟ 48 ਪੁਆਇੰਟ ਆ ਗਏ ਨੇ ਤਾਂ ਮੈਂ ਬਾਹਰ ਨਿਕਲ ਗਿਆ, ਰਾਈਟ। ਭਾਵੇਂ ਹੁਣ ਇਹ 40 ਪੁਆਇੰਟ ਕਿਵੇਂ ਆ ਗਏ ਨੇ, ਉਹਦਾ ਕਾਰਨ ਦੋਸਤੋ ਪ੍ਰੀਮੀਅਮ ਡੀਕੇ, ਰਾਈਟ। ਬੁੱਧਵਾਰ ਹੋਣ ਕਰਕੇ ਤੇਜ਼ੀ ਨਾਲ ਪ੍ਰੀਮੀਅਮ ਡੀਕੇ ਹੋ ਰਿਹਾ ਤੇ ਮੈਂ ਨਹੀਂ ਚਾਹੁੰਦਾ ਕਿ ਜੋ ਇਹ 40 ਪੁਆਇੰਟ ਆਏ ਨੇ, ਕਿਉਂਕਿ ਰਿਸਕ ਤਾਂ ਮੇਰਾ 22 ਪੁਆਇੰਟ ਦਾ ਸੀ ਨਾ, ਆਏ ਮੇਰੇ 48, ਰਾਈਟ। ਸੋ ਭਾਵੇਂ ਚਾਰਟ ਦੇ ਉੱਪਰ ਨਿਫਟੀ ਨੇ ਇੱਕ ਤੋਂ ਲੈ ਕੇ ਮੈਨੂੰ ਰਿਸਕ ਰਿਵਾਰਡ 1.5 ਹੀ ਦਿੱਤਾ ਹੈ, ਬਟ ਇੱਧਰਲੀ ਸਾਈਡ ਤੇ ਇੱਕ ਦੇ ਅਗੇਂਸਟ 2 ਮੈਨੂੰ ਆ ਚੁੱਕੇ ਨੇ। ਸੋ ਇਸ ਕਰਕੇ ਮੈਂ ਹੋਰ ਰਿਸਕ ਨਹੀਂ ਹੀ ਲੈਣਾ ਚਾਹੁੰਦਾ, ਤਾਂ ਕਰਕੇ ਮੈਂ ਇਸ ਜਗ੍ਹਾ ਤੇ ਇਸ ਏਰੀਏ 'ਚ ਬਾਹਰ ਨਿਕਲ ਗਿਆ। ਮੈਂ ਤੁਹਾਨੂੰ ਦਿਖਾਉਣਾ ਕਿ ਐਕਚੁਅਲ ਮੇਰੇ ਪੁਆਇੰਟ ਕਿਵੇਂ ਆਏ ਨੇ। ਜਦੋਂ ਮੈਂ ਐਂਟਰ ਹੋਇਆ 10:54 ਤੇ, ਤਾਂ 101 ਸੀਗੀ ਵੈਲਿਊ 23,100 ਦੀ ਕਾਲ ਦੀ, ਤੇ ਜਦੋਂ ਐਗਜ਼ਿਟ ਕੀਤਾ ਨੀਅਰ ਅਬਾਊਟ 53, 47, 48 ਦੇ ਲਾਗੇ ਤਾਗੇ ਪੁਆਇੰਟ ਬਣਦੇ ਨੇ। ਜਿਹੜਾ ਪ੍ਰੋਫਿਟ ਹੈ ਉਹ 48 ਪੁਆਇੰਟ ਦਾ ਹੋਇਆ, ਰਾਈਟ। ਦੂਜਾ ਬਾਹਰ ਨਿਕਲਣ ਦਾ ਦੋਸਤੋ ਕੀ ਕਾਰਨ ਮੈਂ ਸੋਚ ਰਿਹਾ ਕਿ ਜਿਵੇਂ ਕਿ CPR ਬਹੁਤ ਵਾਈਡ ਹੈ ਤੇ ਕੰਟੀਨਿਊ ਇਸ ਤਰ੍ਹਾਂ ਬੈਂਕ ਨਿਫਟੀ ਦਾ ਵੀ ਜਾਣਾ ਸਹੀ ਨਹੀਂ, ਮੇਬੀ ਕਿਸੇ ਲੈਵਲ ਤੋਂ ਇਮੀਡੀਏਟ ਬਾਇੰਗ ਆ ਜੇ ਤੇ ਜਿਹੜੇ ਆਪਣਾ ਪ੍ਰੋਫਿਟ ਸੀ ਉਹ ਘਟ ਸਕਦਾ ਸੀ, ਤਾਂ ਕਰਕੇ ਮੈਂ ਬਾਹਰ ਨਿਕਲ ਗਿਆ। ਹੁਣ ਮਾਰਕੀਟ ਜਿਸ ਤਰਫ ਮਰਜ਼ੀ ਜਾਵੇ, ਆਪਣਾ ਉਹਦੇ ਨਾਲ ਕੋਈ ਲਾਗਾ ਤਾਗਾ ਨਹੀਂ। ਆਪਣਾ ਜਿਹੜਾ ਟ੍ਰੇਡ ਹੈ ਉਹ ਇੱਕ ਦੇ ਅਗੇਂਸਟ 1.5 ਦੇ ਹਿਸਾਬ ਨਾਲ ਉਹ ਖਤਮ ਹੋ ਚੁੱਕਾ ਹੈ। ਤੇ ਜਿਹੜੀ ਲਰਨਿੰਗ ਅੱਜ ਦੀ ਲਰਨਿੰਗ ਦੋਸਤੋ ਇਹੀ ਹੈ ਕਿ ਜੇਕਰ CPR ਉੱਪਰਲੀ ਸਾਈਡ ਤੇ ਬਹੁਤ ਜ਼ਿਆਦਾ ਵਾਈਡ ਹੈ, ਪਹਿਲੀ ਗੱਲ ਤਾਂ ਟ੍ਰੈਂਡਿੰਗ ਚਾਂਸ ਉਹਦੇ ਘੱਟ ਰਹਿੰਦੇ ਨੇ, ਰਾਈਟ। ਰਿਵਰਸਲ ਟ੍ਰੇਡ ਲਓ। ਜਿਵੇਂ ਕਿ ਮੈਂ ਪੇਸ਼ੈਂਸਲੀ ਵੇਟ ਕੀਤਾ ਕਿ ਮਾਰਕੀਟ ਉੱਪਰ ਜਾਵੇ ਜਾਂ ਇੱਥੇ ਜਾਵੇ ਜਾਂ CPR ਦੇ ਸੈਂਟਰ ਤੱਕ ਜਾਵੇ। ਜਦੋਂ ਹੀ ਇਸ ਵਿਕ ਦੇ ਨਾਲ ਇਸ CPR ਦੇ ਸੈਂਟਰ ਤੋਂ ਰਿਜੈਕਸ਼ਨ ਆਈ ਇਸ ਵਿਕ ਦੇ ਨਾਲ, ਤਾਂ ਮੈਂ ਇਸ ਜਗ੍ਹਾ ਤੇ ਐਂਟਰੀ ਲੈ ਲਈ, ਰਾਈਟ। ਸਟਾਪ ਲਾਸ ਸੈਂਟਰ ਤੋਂ ਉੱਪਰ ਲਾ ਲਿਆ। ਕਈ ਵਾਰ ਕੀ ਹੁੰਦਾ ਹੈ, ਜੇਕਰ ਐਵਰੇਜ ਸਾਈਜ਼ CPR ਹੋਵੇ ਤਾਂ ਸਟਾਪ ਲਾਸ ਆਪਾਂ ਉੱਪਰ ਪਲਾਨ ਕਰਦੇ ਹਾਂ। ਜੇਕਰ ਬਹੁਤ ਜ਼ਿਆਦਾ ਵਾਈਡ ਹੈ, ਫਿਰ CPR ਦੇ ਸੈਂਟਰ ਤੋਂ ਉੱਪਰ ਵੀ ਆਪਾਂ ਉਹਦਾ stop loss plan according to situation ਹੁੰਦਾ ਹੈ। ਬੈਂਕ ਨਿਫਟੀ ਦਾ ਵੀ ਆਪਾਂ ਨਾਲ ਵੇਖ ਕੇ ਉਹਦੇ ਅਕੋਰਡਿੰਗ ਸਟਾਪ ਲਾਸ ਆਪਦਾ ਪਲਾਨ ਕਰ ਲੈਂਦੇ ਹਾਂ। ਸੋ ਆਪਾਂ ਐਗਜ਼ਿਟ ਕਰ ਗਏ ਹਾਂ, ਉਸ ਤੋਂ ਬਾਅਦ ਮੂਵਮੈਂਟ ਹੋਰ ਥੱਲੇ ਨੂੰ ਆਈ ਹੈ। ਦੇਖੋ, ਜਿਹੜੀ ਆਪਾਂ ਐਗਜ਼ਿਟ ਕੀਤੀ ਹੈ 53 ਤੇ, ਇਸ ਟਾਈਮ ਪ੍ਰਾਈਸ ਕੀ ਰਹਿ ਗਿਆ? 43। ਮੂਵਮੈਂਟ ਬਹੁਤ ਥੋੜੀ ਆ ਰਹੀ ਹੈ ਤੇ ਪ੍ਰੀਮੀਅਮ ਤੇਜ਼ੀ ਨਾਲ ਡੀਕੇ ਹੋ ਰਿਹਾ ਹੈ। ਆਪਸ਼ਨ ਦਾ ਜਿਹੜਾ ਪ੍ਰਾਈਸ ਉਹ ਤੇਜ਼ੀ ਨਾਲ ਘਟ ਰਿਹਾ ਕਿਉਂਕਿ ਅੱਜ ਬੁੱਧਵਾਰ ਹੈ। ਸੋ ਇਹ ਸੀ ਦੋਸਤੋ ਅੱਜ ਦਾ ਟ੍ਰੇਡ, ਤੇ ਮਿਲਦੇ ਹਾਂ ਕੱਲ ਨੂੰ ਨਵੇਂ ਟ੍ਰੇਡ ਨਵੀਂ ਲਰਨਿੰਗ ਦੇ ਨਾਲ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।